Insurance policy.
ਮੈਂ ਸਾਲ ਬਾਅਦ ਰੀਨਿਊ ਕਰਾਉਣ ਗਿਆ ਤਾਂ ਮੈਨੂੰ ਸਟਾਫ ਨੇ ਕਿਹਾ ਵੀ ਇਹ ਰੀਨਿਊ ਨਹੀਂ ਹੋ ਸਕਦੀ, ਇਹ ਤਾਂ ਟਿਲ ਡੈਥ ਤੱਕ, ਟਿਲ ਡੈਥ ਮੇਰੀ ਘਰ ਵਾਲੀ ਦੇ, ਉਸ ਤੋਂ ਬਾਅਦ ਇਹਦੇ ਮੁੰਡੇ ਨੂੰ ਮਿਲੂਗੇ ਪੈਸੇ ਵਾਪਸ। ਲੱਗਿਆ ਮੈਨੂੰ ਸਹੀ ਬੰਦੇ ਹੀ ਟੱਕਰੀ ਗਏ, ਚਾਹੇ ਬੱਸਾਂ ਵਾਲੇ ਤੇ ਚਾਹੇ ਰੇਲ ਵਾਲੇ ਤੇ ਜਿਹੜੇ ਮਰਜ਼ੀ ਮਹਿਕਮੇ ਦੇ ਬੰਦੇ ਤੇ ਬਹੁਤ ਪਿਆਰ ਮਿਲਿਆ ਸਾਨੂੰ ਸਮਾਜ ਚੋਂ। ਲੇਕਿਨ HDFC ਨੇ ਪਹਿਲੀ ਵਾਰ ਸਾਨੂੰ ਤਾਰੇ ਦਿਖਾਤੇ ਦਿਨ 'ਚ। ਮੈਨੂੰ ਬੋਲਿਆ, ਮੇਰੀ ਵਾਈਫ ਬਾਰੇ ਗਲਤ ਬੋਲਿਆ ਉਹਨਾਂ ਨੇ, ਮੌਤ ਬਾਰੇ ਬੋਲਿਆ ਉਹਨਾਂ ਨੇ। ਮੈਂ ਤਾਂ ਸਬਜ਼ੀ ਭਾਜੀ ਵਾਲਿਆਂ ਨਾਲ ਵੀ ਲੜ ਪੈਂਦਾ 5 ਰੁਪਏ ਪਿੱਛੇ, ਜੇ ਆਦਾ ਗਲਤ ਪਾਤਾ, ਗੋਭੀ ਗਲਤ ਪਾਤੀ। ਤਿੰਨ ਚਾਰ ਬੰਦੇ ਸਾਡੇ ਘਰ ਗੇੜੇ ਮਾਰਦੇ ਰਹੇ ਆ ਇਹ। ਮੈਂ ਕੋਈ ਲੋਨ ਨਹੀਂ ਤਾਂ ਲੈਣਾ ਇਹਨਾਂ ਤੇ, ਮੇਰੇ ਘਰ ਇੰਨੇ ਗੇੜੇ ਮਾਰਨ ਦੀ ਕਿਆ ਲੋੜ ਤੀ। ਸੰਨ 22 ਚ ਇਹਨਾਂ ਦੀ ਅਖਬਾਰ 'ਚ ਖਬਰ ਆਈ ਵੀ 13,000 ਕਰੋੜ ਵਾਧੇ 'ਚ ਗਿਆ। ਹਾਂ, ਤੇ 24 ਸੰਨ ਵਿੱਚ ਆਈ ਇਹਨਾਂ ਦੀ ਰਿਪੋਰਟ ਅਖਬਾਰ 'ਚ ਕਿ 1,00,119 ਕਰੋੜ ਵਾਧੇ 'ਚ ਗਿਆ। ਮੈਂ ਕਿਹਾ, ਕਿਆ ਤੁਸੀਂ ਇਹ ਜਨਰਲ ਸਟੋਰ ਦੀ ਦੁਕਾਨ ਕਰਦੇ, ਕਿਆ ਕਰਦੇ ਆ? ਲੋਕਾਂ ਦੇ ਇਹ ਪੈਸਾ ਲੁੱਟਦੇ ਆ ਸਰ।
ਨਹੀਂ, ਤੁਹਾਨੂੰ ਜਦੋਂ ਤੁਸੀਂ ਉਹ ਬੈਂਕ 'ਚ ਗਏ FD ਕਰਾਉਣ ਦੇ ਲਈ, ਤੁਹਾਨੂੰ ਦੱਸਿਆ ਨਹੀਂ ਗਿਆ ਵੀ ਭਾਈ ਤੁਹਾਡੀ ਅਸੀਂ ਪਾਲਿਸੀ ਕਰ ਰਹੇ ਹਾਂ ਜਾਂ ਇਹਦੇ ਤੁਹਾਨੂੰ ਆਹ ਫਾਇਦੇ?
ਨਹੀਂ।
ਉਹਨੂੰ ਇਹ ਗੱਲ ਕਹੀ, ਮੈਂ ਕਿਹਾ, ਬੇਟੇ, ਮੈਂ ਬੇਟੇ ਦਾ ਰਿਸ਼ਤਾ ਕਰਿਆ ਹੋਇਆ, ਮੈਂ ਵਿਆਹ ਕਰਨਾ, ਮੈਨੂੰ ਪੈਸੇ ਚਾਹੀਦੇ ਆ, ਵੀ ਤੁਸੀਂ ਸਾਲ ਤੋਂ ਵੱਧ ਨਾ ਮੇਰੇ ਪੈਸੇ ਬਾਉਂਡ ਕਰ ਦਿਓ। ਜਦੋਂ ਬਾਅਦ ਚ ਹੁਣ ਜਦੋਂ ਵਿਆਹ ਵੇਲੇ ਲੋੜ ਪਈ, ਇਹਨਾਂ ਦਿੱਤਾ ਸੀ 28 ਲੱਖ ਤੇ 2 ਲੱਖ ਦੀਆਂ ਤਾਂ ਇਹਨਾਂ ਨੇ ਕਿਆ ਕਰੇ, 50-50 ਦੀ ਦੋ ਐਫਡੀਆਂ ਕਰਤੀਆਂ, 1 ਲੱਖ ਦੀ ਕਰਤੀ। ਇੰਨੇ ਕਾਗਜ਼ ਵਧਾ ਤੇ ਕਿ ਵਿੱਚੇ ਇਹਨਾਂ ਨੇ ਉਹ ਸਾਨੂੰ ਨਹੀਂ ਪਤਾ, ਐਫਡੀ ਜਗ੍ਹਾ ਜਿਹੜੀ 26 ਲੱਖ ਦੀ ਬਾਉਂਡ ਹੈ, ਉਹਦੀ ਇਹਨਾਂ ਨੇ ਇੰਸ਼ੋਰੈਂਸ, ਹਾਂ, ਪਾਲਿਸੀ ਕਰਤੀ।
ਜਦੋਂ ਤੁਹਾਡੇ ਫਿਰ ਬੇਟੇ ਦਾ ਵਿਆਹ ਸੀ, ਉਦੋਂ ਤੁਹਾਡੇ ਕੋਲ ਪੈਸਾ ਨਹੀਂ ਬਚਿਆ ਹੋਣਾ?
ਹਾਂ, ਉਦੋਂ ਪੈਸਾ ਜਦੋਂ ਅਸੀਂ ਲੈਣ ਗਏ, 10 ਤੇ 12 ਮਾਰਚ ਦੀ ਮੈਂ ਮੈਰਿਜ ਕਰੀ 23 ਦੀ, ਜਦੋਂ 10 ਮਾਰਚ ਨੂੰ ਪੈਸੇ ਲੈਣ ਗਈ, 5 ਲੱਖ ਦਾ ਉੱਥੇ ਵਾਊਚਰ ਭਰਿਆ, ਉਹ ਕਹਿੰਦੇ ਜੀ ਇਹ ਤਾਂ ਮਿਲਣਾ ਹੀ ਨਹੀਂ। ਸਾਨੂੰ ਹੱਥਾਂ ਪੈਰਾਂ ਦੀ ਪੈ ਗਈ, ਰਿਸ਼ਤੇਦਾਰ ਘਰ ਬੈਠੇ, ਮੁੰਡੇ ਦੀ ਰਿਸੈਪਸ਼ਨ ਦੀ ਤਿਆਰੀ ਕਰੀ ਵੀ ਸੀ, ਉਹ ਰਿਸੈਪਸ਼ਨ ਕੈਂਸਲ ਕਰੀ।
18 ਮਹੀਨੇ ਤੁਹਾਡਾ ਪੈਸਾ ਵਰਤਿਆ ਤੇ ਤੁਹਾਡੇ ਪੱਲੇ ਕੱਖ ਨਹੀਂ।
ਸਾਨੂੰ ਸੁਆਹ ਵੀ ਨਹੀਂ।
ਤੁਹਾਡੇ ਨਾਲ ਧੋਖਾਧੜੀ ਹੋਈ ਜੀ, ਤੁਸੀਂ ਫਿਰ ਰਿਪੋਰਟ ਨਹੀਂ ਕਰੀ, ਪੁਲਿਸ ਕੋਲ ਨਹੀਂ ਗਏ?
ਮੇਰੇ ਕੋਲ ਜੀ ਡਾਕੂਮੈਂਟ ਇੰਨੇ, ਪੁਲਿਸ ਰਿਪੋਰਟ, ਪ੍ਰਧਾਨ ਮੰਤਰੀ, ਰਾਸ਼ਟਰਪਤੀ ਸਾਹਿਬ, CM ਸਾਹਿਬ, ਆ ਤੁਸੀਂ ਮੇਰੇ ਕਾਗਜ਼ ਦੇਖ ਲਓ, ਭਰੇ ਪਏ ਆ। ਮੈਂ ਆਪਣੇ ਵਰਗਾ ਗਿਣਦਾ ਤਾਂ ਸਾਰਿਆਂ ਨੂੰ, ਪਰ ਇਹ ਬੈਂਕ ਨੇ ਸਿਖਾਤਾ ਮੈਨੂੰ ਵੀ ਹਰੇਕ ਤੇ ਫੇਥ ਨਾ ਕਰੋ। ਮੇਰੇ ਗਰੀਬ ਨਾਲ ਇਹਨਾਂ ਨੇ ਹੱਕ ਹਲਾਲ ਦੀ ਕਮਾਈ ਕਰੀ ਵੀ ਸ਼ਰੇਆਮ ਲੁੱਟ ਲਈ ਇਹਨਾਂ ਨੇ। ਜੇ ਤੁਸੀਂ ਨਾ ਹੋਵੋ, ਪੁਲਿਸ ਨਾ ਹੋਵੇ, ਇਹ ਤਾਂ ਉਧੇੜ ਦੇਣ ਲੋਕਾਂ ਨੂੰ।
ਮਾਤਾ ਜੀ, ਫਿਰ ਤੁਸੀਂ ਭਰੋਸਾ ਕਿੱਦਾਂ ਕਰ ਲਿਆ?
ਮੈਂ ਭਰੋਸਾ ਕਰਿਆ, ਮੈਨੂੰ ਕਹਿੰਦਾ, "ਮਾਤਾ ਜੀ, ਤੁਹਾਡੇ ਬੇਟੇ ਦਾ ਨਾਮ ਕੀ ਹੈ?" ਮੈਂ ਕਿਹਾ, "ਟੋਨੀ।" ਕਹਿੰਦਾ, "ਤੁਸੀਂ ਮੈਨੂੰ ਟੋਨੀ ਸਮਝੋ।"
ਬਲਜੀਤ ਕੌਰ ਜੀ ਦਾ, ਤੁਸੀਂ ਇਹਨਾਂ ਦੀ ਪਾਲਿਸੀ ਕੀਤੀ ਸੀ ਰੋਪੜ ਤੋਂ। ਸੋ ਕਾਲ ਕੱਟ ਗਏ ਆ, ਕੋਈ ਜਵਾਬ ਦੇਣਾ ਉਚਿਤ ਨਹੀਂ ਸਮਝਿਆ। ਕਰ ਲੈਂਦੇ ਆ ਕਿ ਚੱਕਦੇ ਜਾਂ ਨਹੀਂ ਚੱਕਦੇ। ਤੇ ਹੁਣ ਕਾਲ ਚੁੱਕੀ ਨਹੀਂ ਜਾਣੀ। ਬੰਦਾ ਸਾਰੀ ਉਮਰ ਕਮਾਈ ਕਰਦਾ ਹੈ ਕਿ ਉਹ ਆਪਣੇ ਬੁਢਾਪੇ ਦੇ ਵਿੱਚ ਉਸ ਕਮਾਈ ਦੇ ਵਿੱਚੋਂ ਜੋ ਬਚਤ ਹੋਈ ਹੈ, ਉਹਦੇ ਨਾਲ ਉਹਦਾ ਬੁਢਾਪਾ ਜਿਹੜਾ ਹੈਗਾ ਉਹ ਚੰਗਾ ਨਿਕਲ ਸਕੇ। ਪਰ ਬੁਢਾਪੇ ਦੇ ਵਿੱਚ ਜੋ ਪੈਸੇ ਇਕੱਠੇ ਹੁੰਦੇ ਆ ਤਾਂ ਉਸ ਦੀ ਫਿਰ ਲੁੱਟਮਾਰ ਹੁੰਦੀ ਹੈ, ਜਾਂ ਫਿਰ ਕਹਿ ਲਓ ਉਸ ਦੇ ਨਾਲ ਆਪਣੇ ਫਾਇਦੇ ਲੈਣ ਲਈ ਲੋਕ ਯੋਜਨਾਵਾਂ ਘੜਨੀਆਂ ਸ਼ੁਰੂ ਕਰ ਦਿੰਦੇ ਆ, ਕਈ ਵਾਰ ਫਰਾਡ ਹੋ ਜਾਂਦੇ ਆ। ਪਰ ਇੱਥੇ ਇੱਕ ਸਾਡੇ ਨਾਲ ਬਜ਼ੁਰਗ ਹੈ ਜਿਨ੍ਹਾਂ ਦਾ ਕਹਿਣਾ ਹੈ ਕਿ ਮੈਂ ਆਪਣੀ 70 ਸਾਲ ਦੀ ਕਮਾਈ, ਜੋ ਮੈਨੂੰ ਉਸ ਤੋਂ ਬਾਅਦ ਪੈਸੇ ਮਿਲੇ ਸੀ, ਉਹਨਾਂ ਨੂੰ ਲੈ ਕੇ ਬੈਂਕ ਗਿਆ ਸੀ ਕਿ ਭਾਈ ਮੇਰੀ ਇਹਦੀ FD ਕਰ ਦਿਓ, ਪਰ ਮੇਰੇ ਨਾਲ ਧੋਖਾ ਕੀਤਾ ਗਿਆ। ਕੀ ਧੋਖਾ ਕੀਤਾ ਗਿਆ, ਕਿਹਨੇ ਧੋਖਾ ਕਰਿਆ, ਕਿੱਥੇ ਲੈ ਕੇ ਗਏ ਸੀ, ਸਾਰੀ ਗੱਲਬਾਤ ਜਾਣਦੇ। ਸਾਡੇ ਨਾਲ ਹਰਦੀਪ ਸਿੰਘ ਜੀ ਹੈ। ਹਰਦੀਪ ਸਿੰਘ ਜੀ, ਕੀ ਤੁਹਾਡੀ ਨੌਕਰੀ ਕਿਹੜੀ ਸੀ, ਕਿੰਨੇ ਪਹਿਲਾਂ ਤੁਹਾਨੂੰ ਪੈਸੇ ਉਸ ਤੋਂ ਬਾਅਦ ਜਿਹੜੇ ਪ੍ਰਾਪਤ ਹੋਏ ਸੀ? ਜਿਹੜਾ ਤੁਹਾਡੇ ਨਾਲ ਫਰਾਡ ਹੋਇਆ ਉਹਦੀ ਬਾਅਦ ਚ ਗੱਲ ਕਰਦੇ ਹਾਂ, ਪਹਿਲਾਂ ਤੁਸੀਂ ਆਪਣੀ ਨੌਕਰੀ ਬਾਰੇ ਦੱਸ ਦਿਓ।
ਨੌਕਰੀ ਮੇਰੀ ਖੇਤੀਬਾੜੀ ਵਿਕਾਸ ਬੈਂਕ 'ਚ ਹੋਈ ਹੈ ਜੀ, ਤੇ 30 ਸਾਲਾਂ ਬਾਅਦ ਮੈਂ ਰਿਟਾਇਰ ਹੋਇਆ ਤੇ ਮੈਨੂੰ ਫੰਡ ਕਾਫੀ ਮਿਲੇ ਆ, 40-50 ਲੱਖ ਦੇ ਕਰੀਬ, ਤੇ ਉਹਦੇ ਵਿੱਚੋਂ ਕੁਛ ਪੈਸਾ ਖਰਚ ਹੋ ਗਿਆ ਵਿਆਹਾਂ ਤੇ, ਤੇ ਬਾਕੀ ਬਚਦਾ ਪੈਸਾ ਅਸੀਂ HDFC branch ਗਏ ਵੀ FD ਕਰ ਦਿਓ ਇਹਦੀ।
ਤੁਸੀਂ ਕਿਹੜਾ ਅਹੁਦਾ ਕਿਹੜਾ ਸੀ ਤੁਹਾਡਾ ਬੈਂਕ 'ਚ?
ਡਿਪਟੀ ਮੈਨੇਜਰ ਦਾ ਤਾਂ।
ਡਿਪਟੀ ਮੈਨੇਜਰ ਸੀ ਤੁਸੀਂ?
ਹਾਂਜੀ।
ਤੇ ਤੁਸੀਂ ਬੈਂਕ ਗਏ ਫਿਰ? ਹਾਂਜੀ। ਰੋਪੜ ਬ੍ਰਾਂਚ?
ਹਾਂਜੀ, ਰੋਪੜ। ਤੇ ਪਹਿਲਾਂ ਇਹੀ ਪੈਸਾ ਕੋਆਪਰੇਟਿਵ ਬੈਂਕ ਵਿੱਚ ਤਾਂ ਈਵਨਿੰਗ ਬ੍ਰਾਂਚ, ਉਹਨਾਂ ਨੇ ਲੋਕਡਾਊਨ ਵਿੱਚ ਰੇਟ ਆਫ ਇੰਟਰਸਟ ਘੱਟ ਕਰਦੇ ਚਲੇ ਗਏ ਤੇ ਅਸੀਂ ਚਾਹੁੰਦੇ ਤੇ ਵੀ ਸਾਡਾ ਗੁਜ਼ਾਰਾ ਨਹੀਂ ਹੁੰਦਾ ਤੇ HDFC ਨਾਲ ਕੰਟੈਕਟ ਕਰਿਆ, ਕਹਿੰਦੇ ਅਸੀਂ 7.25 ਵਿਆਜ ਦਊਂਗੇ ਤੇ ਦਿੱਤਾ ਇਹਨਾਂ ਨੇ FD ਕਰਨ ਤੋਂ ਬਾਅਦ 7% ਦੇ ਕਰੀਬ। ਤੇ ਮਤਲਬ ਇਹ ਹੋ ਗਿਆ ਤੇ ਸਾਨੂੰ ਇੰਸ਼ੋਰੈਂਸ ਬਾਰੇ ਜਮਾਂ ਹੀ ਨਹੀਂ ਨੌਲੇਜ। LIC branch ਇੱਥੇ ਹੈਗੀ ਆ ਗੌਰਮੈਂਟ ਆਫ ਇੰਡੀਆ ਦੀ। ਜੇ ਅਸੀਂ LIC ਕਰਾਉਂਦੇ ਤਾਂ ਉੱਥੇ ਜਾਣਾ ਪੈਂਦਾ ਸਾਨੂੰ। ਸਾਡੀ
ਤੁਹਾਡੇ ਨਾਲ ਧੋਖਾ ਕੀ ਹੋਇਆ ਫਿਰ ਤੁਸੀਂ ਜਦੋਂ ਬੈਂਕ ਗਏ?
ਹਾਂਜੀ, ਧੋਖਾ ਇਹ ਹੋਇਆ ਕਿ ਇਹਨਾਂ ਨੇ ਹੈੱਡ ਵੱਡੀ ਅਮਾਉਂਟ ਦਾ 26 ਲੱਖ ਦਾ ਚੇਂਜ ਕਰ ਲਿਆ ਜਾਣ ਬੁੱਝ ਕੇ। ਉਹਦੀ ਲਾਈਫ ਇੰਸ਼ੋਰੈਂਸ ਬਣਾਤੀ HDFC Life insurance.
ਤੁਸੀਂ ਕਰਾਉਣ ਗਏ ਸੀ FD, ਕਰਤੀ ਤੁਹਾਡੀ ਇੰਸ਼ੋਰੈਂਸ ਪਾਲਿਸੀ।
ਹਾਂਜੀ, ਉਹ ਕਰਤਾ ਇਹਨਾਂ ਨੇ। ਤੇ ਜਦੋਂ ਮੈਂ ਸਾਲ ਬਾਅਦ ਰੀਨਿਊ ਕਰਾਉਣ ਗਿਆ ਤਾਂ ਮੈਨੂੰ ਸਟਾਫ ਨੇ ਕਿਹਾ ਵੀ ਇਹ ਰੀਨਿਊ ਨਹੀਂ ਹੋ ਸਕਦੀ, ਇਹ ਤਾਂ ਟਿਲ ਡੈਥ ਤੱਕ, ਟਿਲ ਡੈਥ ਮੇਰੀ ਘਰ ਵਾਲੀ ਦੇ, ਉਸ ਤੋਂ ਬਾਅਦ ਇਹਦੇ ਮੁੰਡੇ ਨੂੰ ਮਿਲੂਗੇ ਪੈਸੇ, ਵਾਰਸ ਨੂੰ।
ਅੱਛਾ ਜੀ, 26 ਲੱਖ ਬੌਂਡ ਹੋ ਗਿਆ ਤੁਹਾਡਾ।
ਬੁਰਾ ਇਹਨਾਂ ਨੇ ਮੈਨੂੰ ਬੋਲਿਆ, ਮੇਰੀ ਵਾਈਫ ਬਾਰੇ ਗਲਤ ਬੋਲਿਆ ਉਹਨਾਂ ਨੇ, ਮੌਤ ਬਾਰੇ ਬੋਲਿਆ ਉਹਨਾਂ ਨੇ, ਤੇ ਵੀ ਇਹ ਤਾਂ ਐਦਾਂ ਬਣਾਤੀ ਉਹਨਾਂ ਨੇ। ਮੈਂ ਕਿਹਾ ਮੇਰੇ ਪੈਸੇ ਵਾਪਸ ਕਰ ਦਿਓ ਹੁਣੀਓ। ਮੈਂ ਤਾਂ ਸਬਜ਼ੀ ਭਾਜੀ ਵਾਲਿਆਂ ਨਾਲ ਵੀ ਲੜ ਪੈਂਦਾ 5 ਰੁਪਏ ਪਿੱਛੇ, ਜੇ ਆਦਾ ਗਲਤ ਪਾਤਾ, ਗੋਭੀ ਗਲਤ ਪਾਤੀ ਮੇਰਾ। ਫਿਰ ਇਹਨਾਂ ਨੇ ਬਿਨਾਂ ਪਾਲਿਸੀ ਲਏ, ਮੇਰੇ ਕੋਲ ਹੈ ਜੀ ਇਹਦੇ ਵਿੱਚ, ਪਾਲਿਸੀ ਲਏ ਬਿਨਾਂ ਇਹ ਸਰੈਂਡਰ ਨਹੀਂ ਹੁੰਦੀ। ਉਹਨਾਂ ਨੇ ਬਿਨਾਂ ਮੇਰੇ ਤੋਂ ਪਾਲਿਸੀ ਲਏ ਤੇ ਇਹ ਇੰਸ਼ੋਰੈਂਸ ਵਾਲੀ ਤੇ ਚੁੱਪ ਚਪੀਤੇ ਘਰ ਵਾਲੀ ਦੇ ਖਾਤੇ ਵਿੱਚ 2,56,338 ਰੁਪਏ ਕੱਟ ਕੇ ਬਾਕੀ ਪੈਸੇ ਪਾਤੇ।
ਤੇ ਪੈਸੇ ਮੋੜ ਤੇ ਤੁਹਾਡੇ 2,56,000 ਕੱਟ ਲਿਆ ਵਿੱਚੋਂ।
ਉਹ ਕੱਟ ਲਿਆ, 2,56,338 ਰੁਪਏ ਕੱਟੇ ਇਹਨਾਂ ਨੇ।
ਉਹ ਕਾਹਦੇ ਕੱਟੇ, ਉਹਨਾਂ ਨੇ ਦੱਸਿਆ ਤੁਹਾਨੂੰ?
ਇਹੀ ਤਾਂ ਗੱਲ ਹੈ ਜੀ, ਅਸੀਂ ਜਦੋਂ ਤੁਹਾਨੂੰ ਫੰਡ ਦਿੱਤਾ, ਵਿਆਜ ਖਾਣ ਦਾ ਸਾਡਾ ਰਾਈਟ ਹੈ। PNB ਵਿੱਚ ਸਾਨੂੰ ਮਿਲਦਾ ਤੇ ਜਿੰਨਾ ਅਸੀਂ FD ਕਰਾਈ ਹੁੰਦੀ ਆ, ਉਹ ਵਾਪਸ ਮੋੜਦੇ ਪੈਸਾ।
ਜਿਹੜਾ ਤੁਸੀਂ ਮਤਲਬ ਵਿਆਜ ਤੁਹਾਨੂੰ ਮਿਲ ਰਿਹਾ ਸੀ, ਉਹ ਇਹਨਾਂ ਨੇ ਕੱਟ ਲਿਆ ਬਾਅਦ ਚ।
ਉਹ ਕੱਟਿਆ ਜੀ, ਉਹ ਰਾਈਟ ਹੀ ਨਹੀਂ ਹੈਗਾ। ਕਿਉਂ? ਹਾਂ, ਤੇ ਉਹ ਸਾਡਾ ਇੰਨਾ ਫਾਈਨਾਂਸ਼ੀਅਲ ਲਾਸ ਕਰਤਾ, ਜਿੰਨਾ ਅਸੀਂ ਕਮਾਉਣਾ ਚਾਹੁੰਦੇ ਤੇ ਉਹ ਗਵਾਤਾ ਇਹਨਾਂ ਨੇ ਸਾਡਾ।
ਜਦੋਂ ਕਿ ਤੁਸੀਂ ਆਪ ਡਿਪਟੀ ਮੈਨੇਜਰ ਰਿਟਾਇਰ ਹੋਏ ਹੋ।
ਹਾਂ, ਮੈਂ ਡਿਪਟੀ ਮੈਨੇਜਰ ਤੌਰ ਤੇ ਹੋਇਆ ਰਿਟਾਇਰ। ਤੇ ਮਤਲਬ ਇਹਨਾਂ ਨੂੰ ਮੈਂ ਸਭ ਕੁਝ ਆਪਣੀ ਇੰਟਰੋਡਕਸ਼ਨ ਦੇ ਦਿੱਤੀ ਵੀ ਮੇਰਾ ਐਸ ਅਹੁਦਾ ਮੇਰੇ ਨਾਲ ਧੋਖਾ ਨਹੀਂ ਕਰਨਾ। ਇਹਨਾਂ ਨੇ ਜਾਣ ਬੁੱਝ ਕੇ ਸਾਡੀ ਪਿੱਠ ਪਿੱਛੇ ਛੁਰਾ ਮਾਰਿਆ। ਤਿੰਨ ਚਾਰ ਬੰਦੇ ਸਾਡੇ ਘਰ ਗੇੜੇ ਮਾਰਦੇ ਰਹੇ ਆ ਇਹ। ਮੈਂ ਕੋਈ ਲੋਨ ਨਹੀਂ ਤਾਂ ਲੈਣਾ ਇਹਨਾਂ ਤੇ, ਮੇਰੇ ਘਰ ਇੰਨੇ ਗੇੜੇ ਮਾਰਨ ਦੀ ਕਿਆ ਲੋੜ ਤੀ? ਮੈਂ ਪੈਸੇ ਦੇਣ ਵਾਲਿਆਂ ਵਿੱਚ ਹੈ ਜੀ, ਕਿਉਂਕਿ ਜਦੋਂ ਸਾਡੇ ਪਿੰਡ ਦੀ ਜ਼ਮੀਨ ਅਕਵਾਇਰ ਹੁੰਦੀ ਸੀ ਤਾਂ ਰੋਪੜ ਦੇ ਮੈਨੇਜਰ ਕੱਲੇ ਕੱਲੇ ਘਰ ਜਾਇਆ ਕਰਦੇ ਤੇ ਵੀ ਮੈਨੂੰ ਦਿਓ ਇਹ ਪੈਸਾ, ਮੈਨੂੰ ਦਿਓ ਪੈਸਾ।
ਤੁਸੀਂ ਜਦੋਂ ਆਪਣੀ ਸਰਵਿਸ ਤੁਸੀਂ ਕੀਤੀ ਆ, ਉਦੋਂ ਤੁਸੀਂ ਤਾਂ ਨਹੀਂ ਲੋਕਾਂ ਨਾਲ ਇਦਾਂ ਕਰਦੇ ਰਹੇ?
ਨਾ ਜੀ, ਅਸੀਂ ਤਾਂ ਸੇਵਾ ਕਰਦੇ ਆ ਜੀ। ਉਲਟਾ ਚਾਹ ਪਾਣੀ ਸਾਨੂੰ 10,000 ਰੁਪਇਆ ਮਹੀਨੇ ਦਾ ਅਲਾਉਡ ਹੁੰਦਾ ਸੀਗਾ ਵੀ ਆਏ ਜ਼ਿਮੀਂਦਾਰ ਨੂੰ ਚਾਹ ਪਾਣੀ ਪੁੱਛੋ, ਐਂਟਰਟੇਨਮੈਂਟ ਹੈੱਡ ਹੈ। ਇਸ ਤਰ੍ਹਾਂ ਤਾਂ ਸਰ ਸਾਡਾ ਬੈਂਕ ਤਾਂ ਜਮਾਂ ਹੀ ਲੋਕਾਂ ਦੇ ਹਿੱਤਾਂ ਵਿੱਚ ਚੱਲਦਾ ਹੈ ਜੀ।
ਤੇ ਹੁਣ ਜਦੋਂ ਫਿਰ ਤੁਸੀਂ ਦੂਜੇ ਬੈਂਕ ਗਏ ਸੀ, ਜਿਹੜੇ ਤੁਸੀਂ ਨਾਮ ਲੈ ਰਹੇ ਹੋ, ਤਾਂ ਉਹਨਾਂ ਨੇ ਵੀ ਤਾਂ ਸੇਵਾ ਦਾ ਹੀ ਮੋਟੋ ਰੱਖਿਆ ਹੁੰਦਾ ਵੀ ਅਸੀਂ ਸੇਵਾ ਹੀ ਕਰ ਰਹੇ ਹਾਂ ਲੋਕਾਂ ਦੀ।
ਉਹ ਪ੍ਰਾਈਵੇਟ ਬੈਂਕ ਆ ਜੀ, ਆਪਣੇ ਮਾਲਕਾਂ ਨੂੰ ਖੁਸ਼ ਕਰਨ ਵਾਸਤੇ ਹਰ EMPLOYEE ਹੇਰਾਫੇਰੀ ਕਰਦਾ। ਇੱਕ ਮੇਰਾ ਦੋਸਤ ਹੈ ਜੀ, ਪੀਪੀ ਪੰਜਾਬ ਪੁਲਿਸ ਦਾ, ਉਹ ਮੈਨੂੰ ਕਹਿੰਦਾ ਵੀ 1.5 ਲੱਖ ਦੀ FD ਕਰਾਈ ਤੇ ਮੈਨੂੰ ਕੁਛ ਸਾਲਾਂ ਬਾਅਦ 75,000 ਮੋੜਤਾ, ਕਹਿੰਦੇ ਇੰਨਾ ਹੀ ਹੈ ਕੋਲ ਤਾਂ।
ਪੁਲਿਸ ਨੂੰ ਵੀ?
ਹਾਂ।
ਪੁਲਿਸ ਦੇ ਮੁਲਾਜ਼ਮ ਨੂੰ 1.5 75,000 ਮੋੜ?
ਹਾਂ, ਹਾਂ ਜੀ। ਤੇ ਮੈਨੂੰ ਬੜਾ ਬੁਰਾ ਲੱਗਿਆ। ਇਹਨਾਂ ਨੇ ਫਿਰ ਹਰੇਕ ਬੰਦੇ ਨਾਲ ਆਨੇ ਬਹਾਨੇ ਪੈਸੇ ਚੀਟਿੰਗ ਕਰਦੇ ਆ। ਸੰਨ 22 ਚ ਇਹਨਾਂ ਦੀ ਅਖਬਾਰ 'ਚ ਖਬਰ ਆਈ ਵੀ 13,000 ਕਰੋੜ ਵਾਧੇ 'ਚ ਗਿਆ।
ਬੈਂਕ।
ਹਾਂ, ਤੇ 24 ਸੰਨ ਵਿੱਚ ਆਈ ਇਹਨਾਂ ਦੀ ਰਿਪੋਰਟ ਅਖਬਾਰ 'ਚ ਕਿ 1,00,119 ਕਰੋੜ ਵਾਧੇ 'ਚ ਗਿਆ। ਮੈਂ ਕਿਹਾ, ਕਿਆ ਤੁਸੀਂ ਇਹ ਜਨਰਲ ਸਟੋਰ ਦੀ ਦੁਕਾਨ ਕਰਦੇ, ਕਿਆ ਕਰਦੇ ਆ? ਲੋਕਾਂ ਦੇ ਇਹ ਪੈਸਾ ਲੁੱਟਦੇ ਆ ਸਰ।
क्या आप कम से कम ब्रोकरेज पर स्टॉक मार्केट में इन्वेस्ट करना चाहते हैं? Then switch to mStock by Mirae Asset.
ਲੋਕਾਂ ਦੇ ਇਹ ਪੈਸਾ ਲੁੱਟਦੇ ਆ ਸਰ। ਇਹ ਬੈਂਕ, ਮੈਂ ਤਾਂ ਇੰਡੀਆ ਗੌਰਮੈਂਟ ਨੂੰ ਵੀ ਬੇਨਤੀ ਕਰਦਾ ਵੀ ਐਦਾਂ ਪ੍ਰਾਈਵੇਟਾਈਜੇਸ਼ਨ ਵਿੱਚ ਲੋਕਾਂ ਦਾ ਸ਼ੋਸ਼ਣ ਹੁੰਦਾ। ਬਹੁਤੇ ਲਾਇਸੈਂਸ ਨਾ ਦਿਓ ਇਹਨਾਂ ਨੂੰ, ਠੀਕ ਹੈ ਨਾ? ਸਕੂਲਾਂ ਨੂੰ ਤੇ ਬੈਂਕਾਂ ਨੂੰ। ਇਹ ਲੋਕਾਂ ਦਾ ਆਰਥਿਕ ਨੁਕਸਾਨ ਕਰਦੇ ਬਹੁਤ।
ਨਹੀਂ, ਤੁਹਾਨੂੰ ਜਦੋਂ ਤੁਸੀਂ ਉਹ ਬੈਂਕ 'ਚ ਗਏ FD ਕਰਾਉਣ ਦੇ ਲਈ, ਤੁਹਾਨੂੰ ਦੱਸਿਆ ਨਹੀਂ ਗਿਆ ਵੀ ਭਾਈ ਤੁਹਾਡੀ ਅਸੀਂ ਪਾਲਿਸੀ ਕਰ ਰਹੇ ਹਾਂ ਜਾਂ ਇਹਦੇ ਤੁਹਾਨੂੰ ਆਹ ਫਾਇਦੇ?
ਨਹੀਂ, ਐਸੇ ਚੱਕ ਕੇ ਲਿਆਂਦੀ। ਫਿਰ ਇੱਕ ਸਾਲ ਬਾਅਦ ਅਸੀਂ ਸੋਚਿਆ ਵੀ ਇਹਨੂੰ ਟਰੰਕ 'ਚ ਰੱਖ ਦੇ, ਇਹਨਾਂ ਰੱਖ ਦਿੱਤੀ ਘਰ ਵਾਲੀ ਨੇ। ਤੇ ਸਾਲ ਬਾਅਦ ਗਏ ਤੇ ਵਿਸ਼ਵਾਸ ਦੇ ਆਸਰੇ ਅਸੀਂ ਉਹ ਕਿਸੇ ਤੋਂ ਪੜ੍ਹਾਈ ਵੀ ਨਹੀਂ।
ਵਿਸ਼ਵਾਸਘਾਤ ਹੋ ਗਿਆ ਤੁਹਾਡੇ ਨਾਲ।
ਹੋ ਗਿਆ ਜੀ ਵਿਸ਼ਵਾਸਘਾਤ। ਬਸ ਤੁਹਾਡੇ ਸਰ ਇਹੀ ਆ ਬੇਨਤੀ ਵੀ ਐਦਾਂ ਦੇ ਹਾਈਲਾਈਟ ਕਰੋ ਤਾਂ ਕਿ ਬੈਂਕ ਆ ਜਿਹੜੇ ਲੋਕਾਂ ਨਾਲ ਚੀਟਿੰਗ ਨਾ ਕਰਨ।
ਮਾਤਾ ਜੀ, ਤੁਹਾਡੇ ਨਾਂ ਤੇ ਪਾਲਿਸੀ ਆ, ਤੁਹਾਡਾ ਕੀ ਨਾਂ ਹੈ?
ਬਲਜੀਤ ਕੌਰ ਜੀ।
ਤੇ ਤੁਸੀਂ ਜਦੋਂ ਪਾਲਿਸੀ ਕਰਾਉਣ ਗਏ ਸੀ, ਨਾਲ ਗਏ ਹੋਣੇ ਤੁਸੀਂ ਵੀ, ਆਬਵੀਅਸ ਜਿਹੀ ਗੱਲ ਆ ਵੀ ਤੁਹਾਡੇ ਨਾਂ ਤੇ ਹੋਣੀ।
ਘਰੇ ਹੀ ਆ ਗਏ ਸੀ, ਘਰੇ।
ਤੁਹਾਡੇ ਘਰੇ ਆ ਗਏ?
ਘਰੇ ਆ ਕੇ ਕਰਕੇ ਗਏ, ਹਾਂਜੀ।
ਅੱਛਾ ਜੀ। ਤੇ ਤੁਸੀਂ ਕੀ ਚਾਹੁੰਦੇ ਸੀ ਵੀ ਹੋਣਾ ਕੀ ਚਾਹੀਦਾ ਤੇ ਉਹਨਾਂ ਨੇ ਕੀਤਾ ਕੀ?
ਅਸੀਂ FD ਕਰਨੇ ਨੇ ਦਿੱਤੀ ਸੀਗੀ। FD ਵੀ ਮੈਂ ਸੁਮਨ ਨੂੰ ਇਹ ਗੱਲ ਕਹੀ, ਮੈਂ ਕਿਹਾ ਬੇਟੇ, ਮੈਂ ਬੇਟੇ ਦਾ ਰਿਸ਼ਤਾ ਕਰਿਆ ਹੋਇਆ, ਮੈਂ ਵਿਆਹ ਕਰਨਾ, ਮੈਨੂੰ ਪੈਸੇ ਚਾਹੀਦੇ ਆ, ਵੀ ਤੁਸੀਂ ਸਾਲ ਤੋਂ ਵੱਧ ਨਾ ਮੇਰੇ ਪੈਸੇ ਬਾਉਂਡ ਕਰ ਦਿਓ। ਜਦੋਂ ਬਾਅਦ ਚ ਹੁਣ ਵਿਆਹ ਵੇਲੇ ਲੋੜ ਪਈ, ਇਹਨਾਂ ਦਿੱਤਾ ਸੀ 28 ਲੱਖ। ਤੇ 2 ਲੱਖ ਦੀਆਂ ਤਾਂ ਇਹਨਾਂ ਨੇ ਕਿਆ ਕਰੇ, 50-50 ਦੀ ਦੋ FDਆਂ ਕਰਤੀ, 1 ਲੱਖ ਦੀ ਕਰਤੀ। ਇੰਨੇ ਕਾਗਜ਼ ਵਧਾ ਤੇ ਕਿ ਵਿੱਚੇ ਇਹਨਾਂ ਨੇ ਉਹ ਸਾਨੂੰ ਨਹੀਂ ਪਤਾ, FD ਜਗ੍ਹਾ ਜਿਹੜੀ 26 ਲੱਖ ਦੀ ਬਾਉਂਡ ਹੈ, ਉਹਦੀ ਇਹਨਾਂ ਨੇ ਇੰਸ਼ੋਰੈਂਸ, ਹਾਂ, ਪਾਲਿਸੀ ਕਰਤੀ।
ਜਦੋਂ ਤੁਹਾਡੇ ਫਿਰ ਬੇਟੇ ਦਾ ਵਿਆਹ ਸੀ, ਉਦੋਂ ਤੁਹਾਡੇ ਕੋਲ ਪੈਸਾ ਨਹੀਂ ਬਚਿਆ ਹੋਣਾ?
ਹਾਂ, ਉਦੋਂ ਪੈਸਾ ਜਦੋਂ ਅਸੀਂ ਲੈਣ ਗਏ, 10 ਤੇ 12 ਮਾਰਚ ਦੀ ਮੈਂ ਮੈਰਿਜ ਕਰੀ 23 ਦੀ, ਜਦੋਂ 10 ਮਾਰਚ ਨੂੰ ਪੈਸੇ ਲੈਣ ਗਈ, 5 ਲੱਖ ਦਾ ਉੱਥੇ ਵਾਊਚਰ ਭਰਿਆ, ਉਹ ਕਹਿੰਦੇ ਜੀ ਇਹ ਤਾਂ ਮਿਲਣਾ ਹੀ ਨਹੀਂ। ਸਿਰਫ 2 ਲੱਖ ਰੁਪਈਆ ਲੈ ਕੇ ਮੈਂ ਆ ਗਈ।
ਖੜੇ ਪੈਰ ਤੁਹਾਨੂੰ ਹੱਥਾਂ ਪੈਰਾਂ ਦੀ ਪੈ ਗਈ ਫਿਰ?
ਸਾਨੂੰ ਹੱਥਾਂ ਪੈਰਾਂ ਦੀ ਪੈ ਗਈ, ਰਿਸ਼ਤੇਦਾਰ ਘਰ ਬੈਠੇ, ਮੁੰਡੇ ਦੀ ਰਿਸੈਪਸ਼ਨ ਦੀ ਤਿਆਰੀ ਕਰੀ ਵੀ ਸੀ, ਉਹ ਰਿਸੈਪਸ਼ਨ ਕੈਂਸਲ ਕਰੀ।
ਇੰਨਾ ਵੱਡਾ ਘਾਟਾ ਝੱਲਣਾ ਪਿਆ?
ਇੰਨਾ ਬੜਾ, ਇੰਨਾ ਲਾਸ ਔਰ ਸਾਡੀ ਇੰਨੀ ਇਨਸਲਟ ਹੋਈ।
ਅਸੀਂ ਉਹ ਕਰੀ ਵੀ ਯਾਰਾਂ ਦੋਸਤਾਂ
ਤੇ ਮੈਂ ਕਹਿੰਦੀ, ਮੈਂ ਇਹੀ ਚਾਹੁੰਦੀ ਹਾਂ ਸਰ, ਕਿਸੇ ਸਾਡੇ ਵਰਗਿਆਂ ਨਾਲ, ਕਿਸੇ ਹੋਰ ਨਾਲ, ਕਿਸੇ ਨਾਲ ਧੋਖਾ ਨਾ ਹੋਵੇ, ਕਿਉਂਕਿ ਜਿਹੜੀ ਹੋਰ ਅਮਾਊਂਟ ਸਾਡੇ ਕੋਲ ਪੈਸੇ ਸਾਨੂੰ ਮਿਲੇ ਤੇ ਅਸੀਂ ਬੱਚਿਆਂ, ਦੋਹਾਂ ਬੱਚਿਆਂ ਦੇ ਵਿਆਹ ਕਰੇ, ਬੇਟਾ ਬਾਹਰ ਭੇਜਿਆ ਕੈਨੇਡਾ, ਕਿਉਂਕਿ ਕੈਨੇਡਾ ਵੀ ਇੰਨੇ ਇੰਨੇ ਅੱਛੇ ਹਾਲਾਤ ਨਹੀਂ ਤੇ ਬੱਚਿਆਂ ਕੋਲ ਜਿਹੜੀ ਵੀ ਅਸੀਂ ਇੰਨੇ ਪੈਸੇ ਨਾਲ ਅਸੀਂ ਹੋਰ ਕੁਛ ਕਰ ਸਕਦੇ।
ਤੇ ਜਿਹੜਾ ਵਿਆਜ ਤੁਹਾਨੂੰ ਮਿਲਣਾ ਸੀ ਪਾਲਿਸੀ ਦਾ, ਉਹ ਵਿਆਜ ਤੁਹਾਨੂੰ ਆ ਰਿਹਾ ਸੀ ਮਹੀਨਾਵਾਰ?
ਹਾਂਜੀ, ਹਰ ਮਹੀਨੇ ਸਾਨੂੰ 14,241 ਰੁਪਇਆ ਆ ਰਿਹਾ ਸੀ। ਉਹ ਇਹਨੇ 18 ਮਹੀਨੇ ਜਿੰਨਾ ਦਿੱਤਾ, ਉਹ ਸਾਰਾ ਕੱਟ ਕੇ ਅਮਾਊਂਟ ਮੇਰੇ ਉਹਦੇ ਖਾਤੇ 'ਚ ਪਾਤੇ ਪੈਸੇ।
ਇਹ ਫਿਰ ਪੈਸੇ ਤੁਸੀਂ ਘਰ ਬੈਠੇ ਵੀ ਖਾ ਸਕਦੇ ਸੀ ਜੇ ਖਾਣੇ ਹੁੰਦੇ।
ਉਹੀ ਅਸੀਂ ਘਰ ਬੈਠੇ ਕਰ ਸਕਦੇ।
ਘਰ ਬੈਠੇ ਖਾ ਸਕਦੇ, 2000 ਮਹੀਨੇ ਦਾ ਖਰਚ ਹੈ ਜੀ ਸਾਡਾ।
ਸਾਨੂੰ ਇਹਨਾਂ ਦੇਣ ਦਾ ਕੀ ਫਾਇਦਾ ਹੋਇਆ ਫਿਰ? ਬੰਦਾ ਇਹੀ ਦਿੰਦਾ, ਚਲੋ ਇੰਟਰਸਟ ਦੇ ਉਹਦੇ ਨਾਲ ਬੰਦਾ ਦਿੰਦਾ।
ਕਿੰਨੇ ਕਿੰਨੇ ਮਹੀਨੇ ਤੁਹਾਡਾ ਪੈਸਾ ਉਹਨਾਂ ਨੇ ਵਰਤਿਆ ਬੈਂਕ ਨੇ ਫਿਰ?
18 ਮਹੀਨੇ ਸਰ।
18 ਮਹੀਨੇ ਤੁਹਾਡਾ ਪੈਸਾ ਵਰਤਿਆ ਤੇ ਤੁਹਾਡੇ ਪੱਲੇ ਕੱਖ ਨਹੀਂ ਪਿਆ।
ਹਾਂ, ਸਾਨੂੰ ਸੁਆਹ ਵੀ ਨਹੀਂ, ਉਲਟਾ ਕੱਟਿਆ ਸਾਡਾ।
ਜ਼ੀਰੋ।
ਅਸੀਂ 2000 ਰੁਪਈਏ ਦਾ ਜੇ ਕਰਿਆਨਾ ਲਿਆਉਂਦੇ ਆ ਤਾਂ ਨਹੀਂ ਸਾਡਾ ਕਦੇ ਵੀ ਖਤਮ ਹੁੰਦਾ ਉਹ।
ਜਦੋਂ ਤੁਹਾਡੇ ਨਾਲ ਧੋਖਾਧੜੀ ਹੋਈ ਜੀ, ਤੁਸੀਂ ਫਿਰ ਰਿਪੋਰਟ ਨਹੀਂ ਕਰੀ, ਪੁਲਿਸ ਕੋਲ ਨਹੀਂ ਗਏ?
ਮੇਰੇ ਕੋਲ ਜੀ ਡਾਕੂਮੈਂਟ ਇੰਨੇ, ਪੁਲਿਸ ਰਿਪੋਰਟ, ਪ੍ਰਧਾਨ ਮੰਤਰੀ, ਰਾਸ਼ਟਰਪਤੀ ਸਾਹਿਬ, CM ਸਾਹਿਬ, ਆ ਤੁਸੀਂ ਮੇਰੇ ਕਾਗਜ਼ ਦੇਖ ਲਓ, ਭਰੇ ਪਏ ਆ ਇੰਨੇ ਕਾਗਜ਼ ਸ਼ਿਕਾਇਤਾਂ ਦੇ।
ਬੱਲੇ ਬੱਲੇ ਬੱਲੇ, ਆ ਸ਼ਿਕਾਇਤਾਂ ਜੀ ਸਾਰੀਆਂ ਇਹ।
ਹਾਂ
ਜਿਹੜੇ ਥਾਣੇਦਾਰ ਜੀ ਨੇ ਸਾਡੀ ਕਰੀ ਨਾ, ਉਹ ਕਹਿੰਦਾ ਮੇਰੇ ਨਾਲ ਵੀ ਏਦਾਂ ਹੀ ਧੋਖਾ ਹੋਇਆ ਵਾ।
ਆ ਮਤਲਬ
ਥਾਣੇਦਾਰ ਸਾਹਿਬ ਨਾਲ ਵੀ ਧੋਖਾ ਹੋਇਆ ਸੀ
ਕਹਿੰਦਾ ਮੈਂ ਤੁਹਾਡੀ ਗਵਾਹੀ ਦਊਂਗਾ, ਤੁਸੀਂ ਕਰੋ ਅੱਗੇ, ਕਹਿੰਦਾ ਕੇਸ ਪਾਓ। ਉਹ ਬੰਦੇ ਨੇ ਇਹ ਗਏ ਸਾਨੂੰ ਗੱਲ ਇਹਨਾਂ ਕੋਲ ਗਏ,
ਜਿਨ੍ਹਾਂ ਕੋਲ ਤੁਸੀਂ ਗਏ, ਤੇ ਉਹਨਾਂ ਨੇ ਕਾਰਵਾਈ ਕਰਾਈ ਨਹੀਂ ਜੀ?
ਪਤਾ ਨਹੀਂ ਉਹਦੇ ਬਾਰੇ ਅਸੀਂ ਫੋਨ ਨਹੀਂ ਕਰਿਆ ਵੀ ਚਲੋ ਪੁਲਿਸ ਗੁੱਸੇ ਹੋ ਜਾਂਦੀ ਫੋਨ ਕਰੇ ਤੇ, ਅਦਰਵਾਈਜ਼ ਉਹਨਾਂ ਇਨਕੁਆਰੀ ਦੇ ਵਿੱਚ ਇਹਨਾਂ ਦੀ ਝਾੜ ਬਹੁਤ ਪਾਈ।
ਉਹਨਾਂ ਨੇ ਵੜਦੇ ਹੀ ਕਿਹਾ, ਕਹਿੰਦਾ ਤੁਸੀਂ
ਹੂੰ
ਹਾਂ,
ਕਰਦੇ ਧੋਖਾ ਬੰਦਿਆਂ ਨਾਲ।
ਹੂੰ
ਕਰਦੇ ਧੋਖਾ। ਉਹ ਗੁੱਸੇ 'ਚ ਹੋ ਗਿਆ ਤਾਂ ਬਹੁਤ, ਤੇ ਉਹ ਵਿਚਾਰੇ ਨੇ ਰਿਪੋਰਟ ਠੀਕ ਬਣਾਈ ਹੈ, ਜਣੋ ਸਾਨੂੰ ਨਹੀਂ ਮਿਲੀ ਉਹ ਰਿਪੋਰਟ ਕਿਆ ਬਣਾਈ ਤੀ ਉਹਨੂੰ। ਆਹ ਹੋ ਗਿਆ ਜੀ, ਅਦਰਵਾਈਜ਼
ਤੇ ਤੁਸੀਂ ਹੁਣ ਚਾਹੁੰਦੇ ਹੋ ਵੀ ਤੁਹਾਡਾ ਜਿਹੜਾ ਬਣਦਾ ਪੈਸਾ ਉਹ ਕੱਟਿਆ ਗਿਆ, ਮਿਲਣਾ ਚਾਹੀਦਾ ਤੁਹਾਨੂੰ।
ਉਹ ਹਾਂ ਮਿਲਣਾ ਚਾਹੀਦਾ ਸਮੇਤ ਵਿਆਜ, ਕਿਉਂਕਿ 18 ਮਹੀਨੇ ਹੋ ਗਏ ਇਹਨਾਂ ਕੋਲ, ਹੁਣ ਤਾਂ 2 ਸਾਲ ਹੋ ਚੱਲੇ। ਸਾਨੂੰ 10% ਨਾਲ ਵਾਪਸ ਹੋਣਾ ਚਾਹੀਦਾ, ਨਹੀਂ ਸਾਨੂੰ ਕੋਰਟ ਕਚਹਿਰੀਆਂ ਦੇ ਦਰਵਾਜ਼ੇ ਵੀ ਖੜਕਾਵਾਂਗੇ ਅਸੀਂ।
ਫਰਵਰੀ 24 ਦਾ ਪੈਸਾ ਆਇਆ ਵਾ ਸਾਡੇ ਕੋਲ, ਫਰਵਰੀ 24 ਦਾ ਪੈਸਾ ਆਇਆ।
ਹਾਂ, ਫਰਵਰੀ
ਉਹਦੇ ਬਾਅਦ ਜਿੰਨਾ ਵਿਆਜ ਬਣਦਾ ਸਾਨੂੰ, ਉਹ ਵੀ ਸਾਨੂੰ ਦਿੱਤਾ ਜਾਵੇ।
ਉਹ ਵੀ ਵਸੂਲਣਾ ਸੀ।
ਤੇ ਹੁਣ ਤੁਸੀਂ ਆਪਣੇ ਹੱਕ ਮੰਗਦੇ ਹੋ, ਹੱਕ ਲਈ ਅੜ ਗਏ।
ਹੱਕ ਮੰਗਦੇ ਆ ਜੀ ਸਾਡਾ, ਅਸੀਂ ਗਰੀਬ ਬੰਦੇ ਆ ਜੀ, ਬੈਕਵਰਡ ਕਲਾਸ ਨਾਲ ਸੰਬੰਧ ਰੱਖਦੇ, ਕੋਈ ਜੱਟ ਜ਼ਿਮੀਂਦਾਰ ਨਹੀਂ ਹੈਗੇ, ਕੋਈ ਕਿਰਾਇਆ ਨਹੀਂ ਆਉਂਦਾ ਬਿਲਡਿੰਗ ਦਾ। ਜੇ ਸਾਡਾ ਹੀ ਪੈਸਾ ਲੁੱਟ ਹੋ ਗਿਆ ਤਾਂ ਬੈਂਕ ਲੁੱਟ ਮਾਰ ਕਰਦੇ ਆ, ਤਾਂ ਲੋਕਾਂ ਦਾ ਭਰੋਸਾ ਉੱਡ ਜਾਊਗਾ ਜੀ।
ਤੇ ਤੁਸੀਂ ਸੋਚਿਆ ਸੀ ਕਦੇ ਵੀ ਬੁੱਢੇ ਬਾਰੇ ਤੁਹਾਨੂੰ ਆਹ ਖੱਜਲ ਖੁਆਰੀ ਝੱਲਣੀ ਪਊਗੀ, ਆਪ ਬੈਂਕ 'ਚ ਨੌਕਰੀ ਕਰੀ?
ਕਦੇ ਨਹੀਂ ਸੋਚਿਆ ਜੀ। ਮੈਂ ਆਪਣੇ ਵਰਗਾ ਗਿਣਦਾ ਤਾਂ ਸਾਰਿਆਂ ਨੂੰ, ਪਰ ਇਹ ਬੈਂਕ ਨੇ ਸਿਖਾਤਾ ਮੈਨੂੰ ਵੀ ਹਰੇਕ ਤੇ ਫੇਥ ਨਾ ਕਰੋ।
ਉਮਰ ਦੇ ਆਖਰੀ ਪੜਾਅ 'ਚ ਪਤਾ ਲੱਗਿਆ ਤੁਹਾਨੂੰ ਵੀ ਲੋਕ?
ਪਤਾ ਲੱਗਿਆ ਮੈਨੂੰ, ਸਹੀ ਬੰਦੇ ਹੀ ਟੱਕਰੀ ਗਏ, ਚਾਹੇ ਬੱਸਾਂ ਵਾਲੇ ਤੇ ਚਾਹੇ ਰੇਲ ਵਾਲੇ ਤੇ ਜਿਹੜੇ ਮਰਜ਼ੀ ਮਹਿਕਮੇ ਦੇ ਬੰਦੇ ਤੇ ਬਹੁਤ ਪਿਆਰ ਮਿਲਿਆ ਸਾਨੂੰ ਸਮਾਜ ਚੋਂ। ਲੇਕਿਨ HDFC ਨੇ ਪਹਿਲੀ ਵਾਰ ਸਾਨੂੰ ਤਾਰੇ ਦਿਖਾਤੇ ਦਿਨ 'ਚ, ਦਿਨ 'ਚ ਤਾਰੇ ਦਿਖਾਏ। ਮੇਰੇ ਗਰੀਬ ਨਾਲ ਇਹਨਾਂ ਨੇ ਹੱਕ ਹਲਾਲ ਦੀ ਕਮਾਈ ਕਰੀ ਵੀ ਸ਼ਰੇਆਮ ਲੁੱਟ ਲਈ ਇਹਨਾਂ ਨੇ। ਇਹ ਹੁਣ ਇਹੀ ਆ ਵੀ ਜੇ ਤੁਸੀਂ ਨਾ ਹੋਵੋ, ਪੁਲਿਸ ਨਾ ਹੋਵੇ, ਇਹ ਤਾਂ ਉਧੇੜ ਦੇਣ ਲੋਕਾਂ ਨੂੰ।
ਕੀ ਨਾਂ ਦੱਸਿਆ ਤੁਸੀਂ ਉਹਨਾਂ ਦਾ? ਸ਼ੁਭਮ?
ਸ਼ੁਭਮ ਕੁਮਾਰ।
ਸੋ ਮੇਰੇ ਕੋਲ ਨੰਬਰ ਇਹਨਾਂ ਨੇ ਮੈਨੂੰ ਦਿੱਤਾ ਤੇ ਮੈਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ। ਅਧਿਕਾਰੀ ਕੀ ਸੀ ਇਹਨਾਂ ਦਾ, ਡੈਜ਼ਿਗਨੇਸ਼ਨ ਕੀ ਸੀ ਇਹਨਾਂ ਦਾ?
AM ਹੈ, AM, AM।
ਤੇ ਤੁਸੀਂ ਇਹਨਾਂ ਕੋਲ ਗਏ ਜਦੋਂ, ਫਿਰ ਇਹਨਾਂ ਨੇ ਤੁਹਾਨੂੰ ਕੀ ਕਿਹਾ?
ਇਹਨਾਂ ਨੇ ਕਿਹਾ ਵੀ ਅਸੀਂ ਜਿੱਦਾਂ ਤੁਸੀਂ ਚਾਹੁੰਦੇ ਹੋ ਉਦਾਂ ਅਸੀਂ ਕਰ ਦਾਂਗੇ। ਘਰ ਚਾਰ ਚਾਰ ਬੰਦੇ ਆਉਂਦੇ ਰਹੇ ਆ ਤੇ ਮਤਲਬ
ਤੁਸੀਂ ਕਿਹਾ ਵੀ ਮੇਰਾ ਪੈਸਾ ਮੈਨੂੰ ਭਾਈ ਦਿਓ, ਬਣਦਾ ਪੈਸਾ ਮੋੜੋ, ਫਿਰ ਕੀ ਕਿਹਾ ਇਹਨਾਂ ਨੇ?
ਕਹਿੰਦੇ ਇੰਨਾ ਹੀ ਬਣਦਾ ਸਾਡੇ ਕੋਲ, ਆਹ ਇਹਨਾਂ ਦੇ ਜੋ ਹੋਣਾ ਤਾਂ ਹੋ ਗਿਆ, ਐਦਾਂ ਦੇ ਆ ਸਟੇਟਮੈਂਟ ਆ ਇਹਦੇ ਵਿੱਚ। ਹਾਂ, ਤੇ ਅਸੀਂ ਸਾਲ ਵਾਸਤੇ ਦਿੱਤੇ ਫੰਡ, ਇਹ ਕਰੀ ਜਾਂਦਾ ਸ਼ੁਭਮ ਕੌਰ 5 ਸਾਲ ਤੋਂ ਪਹਿਲਾਂ ਕਢਾ ਲਏ। ਵੀ ਅਸੀਂ ਕਿਹਾ ਹੀ ਸਾਲ ਦੀ ਆ, ਔਰ ਕਹੀ FD ਆ। ਤਾਂ ਇੰਸ਼ੋਰੈਂਸ ਵੀ ਕਿੱਦਾਂ ਪਾਤ? ਸਾਲ ਬਾਅਦ ਬੰਦੇ ਦਾ ਮੂਡ ਚੇਂਜ ਹੋ ਜੇ ਕਰਦਾ। ਜੇ ਹੋਰ ਬੈਂਕ ਸਾਨੂੰ 8 ਦਊਗਾ, ਅਸੀਂ ਲਾ ਦੇਣਾ ਉੱਥੇ। ਅਸੀਂ ਤਾਂ ਗੁਜ਼ਾਰਾ ਕਰਨਾ ਸਰ। ਹਰ ਚੀਜ਼ ਮੁੱਲ ਆਉਂਦੀ ਆ, ਨਮਕ ਤੋਂ ਲੈ ਕੇ ਉੱਪਰ ਤੱਕ। ਵੀ ਜਿਹੜਾ ਬੰਦਾ ਰਿਟਾਇਰ ਹੋਇਆ, ਕਿਸੇ ਪਾਸਿਓਂ ਕੋਈ ਆਮਦਨੀ ਦਾ ਸਾਧਨ ਨਹੀਂ, ਬੱਚਿਆਂ ਦੇ ਵਿਚਾਰੇ ਹੁਣ ਸੈੱਟ ਹੋਏ ਆ ਆਪਣੇ ਪੈਰਾਂ ਤੇ, ਉਹਨਾਂ ਨੂੰ ਵੀ ਅਸੀਂ ਬੋਝ ਨਹੀਂ ਬਣਦੇ। ਕੁੜੀ ਵਿਆਹ ਹੋ ਗਈ, ਬੇਟਾ ਆਪਣੇ ਸੈੱਟ ਆ ਕੈਨੇਡਾ 'ਚ, ਮਤਲਬ ਅਸੀਂ ਬੱਚਿਆਂ ਤੇ ਬੋਝ ਨਹੀਂ ਬਣਦਾ।
ਬਿਲਕੁਲ ਬਿਲਕੁਲ। ਸੋ ਜਿਹੜੇ ਹੈਗੇ ਆ AM, ਜਿਨ੍ਹਾਂ ਨੇ ਇਹਨਾਂ ਦੇ ਨਾਲ ਇਹਨਾਂ ਦੇ ਕਹਿਣ ਮੁਤਾਬਕ ਧੋਖਾ ਕੀਤਾ ਕਿ ਸਾਡੀ ਪਾਲਿਸੀ ਜਿਹੜੀ ਹੈਗੀ ਉਹ ਕਰਤੀ, ਅਸੀਂ ਕਰਾਉਣ FD ਗਏ ਸੀ, ਉਹਨਾਂ ਦਾ ਨੰਬਰ ਅਸੀਂ ਲਿਆ ਇਹਨਾਂ ਤੋਂ ਤੇ ਕੋਸ਼ਿਸ਼ ਕਰਦੇ ਹਾਂ ਵੀ ਉਹਨਾਂ ਦੇ ਨਾਲ ਗੱਲ ਕਰਕੇ ਉਹਨਾਂ ਦਾ ਵੀ ਪੱਖ ਜਾਣਨ ਦੀ ਕੋਸ਼ਿਸ਼ ਕਰੀਏ।
ਜਦੋਂ ਇੱਕ 50 ਰੁਪਏ ਦਾ
व्यक्ति को कॉल किया है, वो अन्य कॉल पर व्यस्त है। कृपया प्रतीक्षा करें या कुछ समय पश्चात प्रयास करें।
The man from Motilal Oswal is back.
I don't give tips, only solid.
कुछ समय पश्चात प्रयास करें।
ਮਾਤਾ ਜੀ, ਫਿਰ ਤੁਸੀਂ ਭਰੋਸਾ ਕਿੱਦਾਂ ਕਰ ਲਿਆ?
ਮੈਂ ਭਰੋਸਾ ਕਰਿਆ, ਮੈਨੂੰ ਕਹਿੰਦਾ, "ਮਾਤਾ ਜੀ, ਤੁਹਾਡੇ ਬੇਟੇ ਦਾ ਨਾਮ ਕਿਆ ਹੈ?" ਮੈਂ ਕਿਹਾ, "ਟੋਨੀ।" ਕਹਿੰਦਾ, "ਤੁਸੀਂ ਮੈਨੂੰ ਟੋਨੀ ਸਮਝੋ। ਅੱਛਾ। ਮੈਂ ਟੋਨੀ ਹੈ, ਜੋ ਮੈਂ ਕਰੂੰਗਾ ਤੁਹਾਨੂੰ ਮਾਂ ਸਮਝ ਕੇ, ਮੈਂ ਤੁਹਾਡੇ ਨਾਲ ਗਲਤ ਨਹੀਂ ਕਰਦਾ।"
ਤੁਸੀਂ ਭਰੋਸੇ 'ਚ ਆ ਗਏ?
ਮੈਂ ਉਸ ਭਰੋਸੇ 'ਚ ਆ ਕੇ, ਮੈਂ ਦੇਖਿਆ ਵੀ ਨਹੀਂ ਇਹਨੇ ਕਿਆ ਕਰਿਆ।
ਉਹ ਤਾਂ ਸਾਨੂੰ ਜਦੋਂ ਲੋੜ ਪਈ ਵਿਆਹ ਵਾਸਤੇ, ਉਦੋਂ ਸਾਨੂੰ ਸਾਰਾ ਇਹਦਾ ਭੇਤ ਖੁੱਲਿਆ।
ਜਦੋਂ ਤੁਸੀਂ ਫਿਰ ਉਸ ਦਿਨ ਗਏ ਉਹਨਾਂ ਦੇ ਕੋਲ, ਜਾ ਕੇ ਕਿਹਾ ਵੀ ਸਾਨੂੰ ਸਾਡੇ ਪੈਸੇ ਮੋੜੋ ਭਾਈ, ਉਸ ਦਿਨ ਫਿਰ ਟੋਨੀ ਨਹੀਂ ਬਣਿਆ?
ਉਸ ਦਿਨ ਤਾਂ ਆਪਣਾ ਟ੍ਰਾਂਸਫਰ ਕਰਾ ਕੇ ਕਿਸੇ ਹੋਰ ਚਲੇ ਗਿਆ, ਸਾਨੂੰ ਮਿਲਿਆ ਹੀ ਨਹੀਂ ਉਹ।
ਤੁਹਾਨੂੰ ਪੈਨਸ਼ਨ ਨਹੀਂ ਮਿਲਦੀ?
ਨਹੀਂ, ਪੈਨਸ਼ਨ ਨਹੀਂ ਮਿਲਦੀ। ਪੈਨਸ਼ਨ ਕਰਕੇ ਤਾਂ ਅਸੀਂ ਵੀ ਚਲੋ ਸਾਡਾ ਗੁਜ਼ਾਰਾ ਹੋਈ ਜਾਊਗਾ, ਮੰਥਲੀ ਇਨਕਮ ਵਾਧੂਗੀ, ਤਾਂ ਅਸੀਂ HDFC ਗਏ ਸੀ।
ਜੀ, ਮੈਂ ਗੱਲ ਕਰ ਲੈਂਦਾ, ਚਲੋ ਫੋਨ ਆ ਰਿਹਾ। ਸੋ ਬਿਲਕੁਲ ਸੁਖੀਜਾ ਸਾਹਿਬ ਗੱਲ ਕਰ ਰਹੇ ਹੋ ਜੀ? ਸ਼ੁਭਮ ਜੀ?
ਹਾਂਜੀ।
ਸਰ, ਮੈਂ ਪੰਜਾਬੀ ਲੋਕ ਚੈਨਲ ਤੋਂ ਪੱਤਰਕਾਰ ਗੱਲ ਕਰ ਰਿਹਾ, ਇਸ ਸਮੇਂ ਔਨ ਰਿਕਾਰਡ ਲੈ ਰਿਹਾ ਜੀ ਤੁਹਾਨੂੰ। ਤੇ ਇੱਕ ਕੁਲਦੀਪ ਸਿੰਘ ਜੀ ਦਾ, ਹਰਦੀਪ ਸਿੰਘ ਜੀ ਦਾ ਕੇਸ ਆ। ਤੁਹਾਡਾ ਨਾਂ ਕੀ ਮਤਲਬ ਜੀ? ਬਲਜੀਤ ਕੌਰ ਜੀ ਦਾ। ਤੁਸੀਂ ਇਹਨਾਂ ਦੀ ਪਾਲਿਸੀ ਕੀਤੀ ਸੀ।